ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਤਿਉਹਾਰ ਨੂੰ ਮੁੱਖ ਰੱਖਦਿਆਂ ਮੰਦਰਾਂ ਅਤੇ ਦੁਕਾਨਾਂ ਵਿੱਚ ਲੱਗੀਆਂ ਰੌਣਕਾਂ। ਨਕੋਦਰ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਨੂੰ ਮੁੱਖ ਰੱਖਦਿਆਂ ਮੰਦਰਾਂ ਨੂੰ ਸਜਾਇਆ ਜਾ ਰਿਹਾ ਹੈ ਅਤੇ ਜਿਨ੍ਹਾਂ ਦੁਕਾਨਾਂ ਵਿੱਚ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਆਭੂਸ਼ਣ ਅਤੇ ਵਸਤਰ ਮਿਲਦੇ ਹਨ, ਉਹਨਾਂ ਦੁਕਾਨਾਂ ਵਿੱਚ ਵੀ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਹਨ। ਪਹਿਲਾਂ ਨਕੋਦਰ ਦੇ ਲੋਕਾਂ ਨੂੰ ਵਰਿੰਦਾਵਨ, ਲੁਧਿਆਣਾ ਜਾਂ ਫਿਰ ਜਲੰਧਰ ਜਾਣਾ ਪੈਂਦਾ ਸੀ, ਪਰ ਹੁਣ ਨਕੋਦਰ ਦੇ ਵਿੱਚ ਹੀ ਸ਼ਿਵ ਪੂਜਾ ਭੰਡਾਰ ਵਿੱਚ ਹਰ ਤਰ੍ਹਾਂ ਦੇ ਝੂਲੇ, ਵਸਤਰ, ਭਗਵਾਨ ਜੀ ਦੇ ਆਭੂਸ਼ਣ ਆਦਿ ਮਿਲਦੇ ਹਨ। ਇਸੇ ਦੇ ਲਈ ਲੋਕਾਂ ਵੱਲੋਂ ਦੂਰੋਂ ਦੂਰੋਂ ਆ ਕੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਸੁੰਦਰ ਸੁੰਦਰ ਵਸਤਰ ਅਤੇ ਆਭੂਸ਼ਣ ਖਰੀਦੇ ਜਾ ਰਹੇ ਹਨ। ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।
ਥੋੜੀ ਲੈਣੇ ਨਾ ਜਿਹੜਾ ਉੱਧਰ ਤਿਲਕ ਲਗਾਉਣਾ।
ਹਾਂਜੀ, ਤਿਲਕ ਲਗਾਉਣਾ।
ਕਲਰ ਕਿਹੜਾ?
ਰੈੱਡ ਤੇ ਯੈਲੋ।
ਇੱਧਰ ਆ ਕੇ ਹਾਂ ਹਾਂ ਬੋ ਹੋਰ ਵੀ ਲੱਗਣੇ ਆ ਇਹਨਾਂ ਦੇ ਹੱਲੇ ਨਾਲ ਚੰਗਾ ਲੈਣਾ।
ਨਹੀਂ, ਚਲੋ ਪਹਿਲਾਂ ਇਹ ਕਰ ਲਓ, ਪਹਿਲਾਂ ਉਹ ਅਲੱਗ ਕਰ ਲਓ।
ਦੋ ਮਾਲਾ ਮੈਂ ਦੇਖਾਂ।
ਆਹ
ਸਹੀ ਹੈ।
ਬੁੱਕਾ ਵੀ ਮਿਲ ਜਾਊ।
ਇੱਕ ਆ ਬਾਂਸੁਰੀ ਵੀ ਐਡ ਕਰਨੀ ਸੀ।
ਹਾਂਜੀ, ਬਾਂਸੁਰੀ ਹੈਗੀ। ਕਿੰਨੇ ਦੀ?
ਮੈਂ ਕਿਹਾ ਵੀਹ ਦੀ ਆ।
ਹਾਂ।
ਆਹ ਪਾ ਦੋ ਵਿੱਚ ਵਿਚਾਰਿਆਂ ਦਾ ਕੋਈ ਹੋਰ ਪਾ ਦਿਓ।
ਵਿੱਚ ਹੀ ਪਾਣੇ ਆ।
ਹਲੋ ਜੀ।
ਮੈਂ ਕਿਹਾ ਦੇਖੋ ਦੇਖਿਓ ਕੀ ਪੁੱਛਦੇ ਪਏ ਆ।
ਹਾਂਜੀ ਹਾਂਜੀ।
ਇਹਦੇ ਤੇ ਲਾਲ ਵੀ ਮਿਲ ਜੂਗਾ, ਲਾਲ।
ਨਕੋਦਰ ਦੀਆਂ ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ, ਜੇਕਰ ਗੱਲ ਕਰੀਏ ਤਾਂ ਜਨਮ ਅਸ਼ਟਮੀ ਦਾ ਜਿਹੜਾ ਉਤਸਵ ਜਿਹੜਾ ਮਨਾਇਆ ਜਾ ਰਿਹਾ ਨਕੋਦਰ ਦੇ ਵਿੱਚ, ਮੰਦਰਾਂ ਦੇ ਵਿੱਚ ਵੀ ਜਿਹੜੀਆਂ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ, ਮੰਦਰ ਵੀ ਸਜਾਏ ਜਾ ਰਹੇ ਨੇ ਤੇ ਦੁਕਾਨਾਂ ਵੀ ਜਿਹੜੀਆਂ ਨਕੋਦਰ ਦੇ ਵਿੱਚ ਨੇ, ਚਾਹੇ ਅਸੀਂ ਗੱਲ ਕਰੀਏ ਅਹ, ਠਾਕੁਰ ਜੀ ਦੇ ਵਸਤਰ ਵਗੈਰਾ ਦੀ ਗੱਲ ਕਰੀਏ ਜਾਂ ਹੋਰ ਜਿਹੜਾ ਹੈਗਾ ਵਾ ਅਹ, ਝੂਲਿਆਂ ਦੀ ਗੱਲ ਕਰੀਏ, ਹਰ ਤਰ੍ਹਾਂ ਦੇ ਜਿਹੜੇ ਝੂਲੇ ਵੀ ਤੁਹਾਨੂੰ ਦਿਖਾਵਾਂਗੇ ਕਿ ਨਕੋਦਰ ਦੇ ਵਿੱਚ ਅਹ, ਜਿਹੜਾ ਇਸ ਵੇਲੇ ਦੁਕਾਨ ਦੇ ਵਿੱਚ ਪਹੁੰਚੇ ਆ, ਜਿੱਥੇ ਕਿ ਹਰ ਤਰ੍ਹਾਂ ਦਾ ਝੂਲਾ ਜਿਹੜਾ ਤੁਹਾਨੂੰ ਮਿਲੇਗਾ। ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾ ਦੇਣ ਕਿ ਕਿਸ ਤਰ੍ਹਾਂ ਝੂਲੇ ਜਿਹੜੇ ਸਜਾਏ ਗਏ ਨੇ ਤੇ ਠਾਕੁਰ ਜੀ ਦੀਆਂ ਵਰਦੀਆਂ, ਠਾਕੁਰ ਜੀ ਦੇ ਪੋਸ਼ਾਕਾਂ ਜਿਹੜੀਆਂ ਹੈਗੀਆਂ ਆ, ਹਾਰ ਹੈਗੇ ਆ ਜਾਂ ਹੋਰ ਵੀ ਬਾਂਸਰੀ ਵਗੈਰਾ ਹੈਗੀ ਆ, ਠਾਕੁਰ ਜੀ ਦਾ ਹਰ ਤਰ੍ਹਾਂ ਦਾ ਸ਼ਿੰਗਾਰ ਜਿਹੜਾ ਹੈਗਾ ਇੱਥੇ ਮਿਲਦਾ। ਇੱਕ ਵਾਰੀ ਜਿਹੜੇ ਦੁਕਾਨਦਾਰ ਨੇ ਉਹਨਾਂ ਨਾਲ ਵੀ ਜ਼ਰੂਰ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਅਹ ਕੀ ਕੀ ਇਹਨਾਂ ਕੋ ਆਈਟਮਾਂ ਆ ਤੇ ਇਸ ਵੇਲੇ ਠਾਕੁਰ ਜੀ ਦਾ ਜਿਹੜਾ ਦਿਨ ਚੱਲ ਰਿਹਾ ਹੈਗਾ, ਕੀ ਕਹਿਣਾ ਚਾਹੋਗੇ?
बोल कन्हैया लाल की जय। बोल। ये जन्माष्टमी के लिए बहुत ही लोगों में उत्साह है, जो कि बहुत दूर दूर से झूले लेने आ रहे हैं, पोशाकें लेने ठाकुर जी के लिए, अपने ठाकुर जी को सुंदर सुंदर बनाने के लिए नए नए डिज़ाइन की पोशाकें और ज्वेलरी जैसे बंसरी वगैरह हो गई या हार, बहुत दूर दूर से यहाँ पर आ रहे हैं। हम यही चाहते हैं कि इसी तरह हमारे हिंदू धर्म त्यौहार मनाते रहें और इसी तरह खुशहाल रहते रहें।
ਮੋਨੂ ਜੀ, ਜੇਕਰ ਗੱਲ ਕਰੀਏ ਅਹ, ਜਨਮ ਅਸ਼ਟਮੀ ਦਾ ਉਤਸਵ ਆ ਰਿਹਾ ਹੈਗਾ, ਮੰਦਰਾਂ ਦੇ ਵਿੱਚ ਰੌਣਕਾਂ ਦੇਖਣ ਨੂੰ ਮਿਲ ਰਹੀਆਂ, ਪਰ ਲੋਕ ਜਿਹੜੇ ਹੈਗੇ ਆ ਵਰਿੰਦਾਵਨ ਜਾਂਦੇ ਆ ਜਦੋਂ ਕਿਤੇ ਵੀ ਜਨਮ ਅਸ਼ਟਮੀ ਆਉਂਦੀ ਹੈਗੀ ਆ। ਪਰ ਅੱਜ ਜੇ ਗੱਲ ਕਰੀਏ, ਤੁਸੀਂ ਵੀ ਇੱਕ ਦੁਕਾਨ ਬਣਾਈ ਹੈਗੀ ਆ ਜਿੱਥੇ ਕਿ ਹਰ ਤਰ੍ਹਾਂ ਦੀਆਂ ਪੋਸ਼ਾਕਾਂ ਵਗੈਰਾ, ਹਰ ਤਰ੍ਹਾਂ ਦੇ ਝੂਲੇ ਵਗੈਰਾ ਮਿਲ ਰਹੇ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਕਿ ਲੋਕ ਆਪਣੇ ਘਰ ਦੇ ਵਿੱਚ, ਅੱਗੇ ਤਾਂ ਮੰਦਰਾਂ 'ਚ ਜਨਮ ਅਸ਼ਟਮੀ ਮਨਾਉਂਦੇ ਸੀ, ਹੁਣ ਤਾਂ ਹਰ ਲੋਕ ਆਪਣੇ ਘਰ ਦੇ ਵਿੱਚ, ਜਦੋਂ ਦਾ ਰਾਮ ਮੰਦਿਰ ਬਣਿਆ ਅਯੋਧਿਆ ਦੇ ਵਿੱਚ, ਉਦੋਂ ਦਾ ਪ੍ਰਭੂ ਸ਼੍ਰੀ ਰਾਮ ਲੱਲਾ ਜੀ ਦੀ ਉਤਸ਼ਾਹ ਦੇ ਵਿੱਚ ਲੋਕਾਂ ਨੇ ਆਪਣੇ ਘਰ ਦੇ ਵਿੱਚ ਲੱਡੂ ਗੋਪਾਲ ਰਾਮ ਲੱਲਾ ਜੀ ਦੇ ਰੂਪ 'ਚ ਵੀ ਰੱਖ ਲਏ ਆ ਤੇ ਉਹ ਆਪਣੇ ਘਰ 'ਚ ਵੀ ਜਨਮ ਅਸ਼ਟਮੀ ਮਨਾ ਰਹੇ ਆ।
ਜੇ ਗੱਲ ਕਰੀਏ ਠਾਕੁਰ ਜੀ ਦੀਆਂ ਪੋਸ਼ਾਕਾਂ ਦੀ, ਕਿੰਨੇ ਕਿਹੜਾ ਕਿਹੜਾ ਸਾਈਜ਼ ਆਂਦਾ ਹੈਗਾ ਵਾ ਤੇ ਕੀ ਕਹਿਣਾ ਚਾਹੋਗੇ?
ਸਾਡੇ ਕੋਲ ਜ਼ੀਰੋ ਨੰਬਰ ਤੋਂ ਲੈ ਕੇ ਤੇ ਚੌਵੀ ਨੰਬਰ ਦੇ ਲੱਡੂ ਗੋਪਾਲ ਜੀ ਤੱਕ ਪੋਸ਼ਾਕ ਮਿਲ ਜਾਂਦੀ ਆ। ਫੁੱਲ ਰਾਧਾ ਕ੍ਰਿਸ਼ਨ ਦੇ ਹਰ ਨਕੋਦਰ ਚ ਲਾਗੇ ਚਾਗੇ ਜਿੰਨੇ ਵੀ ਪਿੰਡ ਆ, ਸਾਰੇ ਮੰਦਰਾਂ ਦੀਆਂ ਡਰੈਸਾਂ ਇੱਥੋਂ ਸ਼ਿਵ ਕਿਰਪਾ ਪੂਜਾ ਭੰਡਾਰ ਤੋਂ ਮਿਲਦੀਆਂ ਆ।
ਜੇ ਗੱਲ ਕਰੀਏ ਠਾਕੁਰ ਜੀ ਦੀਆਂ ਜਿਹੜੀਆਂ ਹੈਗੀਆਂ ਮੂਰਤੀਆਂ ਹੈਗੀਆਂ, ਠਾਕੁਰ ਜੀ ਦੀਆਂ ਮੂਰਤੀਆਂ ਜਿਹੜੀਆਂ, ਕਿਹੜਾ ਸਾਈਜ਼ ਸ਼ੁਰੂ ਹੋ ਜਾਂਦਾ ਤੇ ਕਿੱਥੋਂ ਤੱਕ ਜਾਂਦਾ ਹੈਗਾ?
ਇਹ ਜ਼ੀਰੋ ਨੰਬਰ ਤੋਂ ਲੈ ਕੇ ਚੌਵੀ ਨੰਬਰ ਤੱਕ ਦੇ ਲੱਡੂ ਗੋਪਾਲ ਹੁੰਦੇ ਆ ਆਪਣੇ ਕੋਲ।
ਠੀਕ ਹੈ।
ਹਾਂਜੀ।
ਤੇ ਹੋਰ ਕਿਹੜੇ ਕਿਹੜੇ ਠਾਕੁਰ ਜੀ ਜਿਹੜੇ ਸਰੂਪ ਆਉਂਦੇ ਹੈਗੇ ਆ?
ਹੋਰ ਠਾਕੁਰ ਜੀ ਦੇ ਸਵਰੂਪ ਹੈ ਰਾਧਾ ਰਾਣੀ ਨਾਲ ਠੀਕ ਹੈ ਜੀ। ਲੱਡੂ ਗੋਪਾਲ ਖੜੇ ਵਾਲੇ ਰਾਧਾ ਕ੍ਰਿਸ਼ਨ ਆਉਂਦੇ ਆ, ਫਿਰ ਫਾਈਬਰ ਦੇ ਆਪਣੇ ਕੋਲ ਮਟਕੀ ਵਾਲੇ ਕ੍ਰਿਸ਼ਨ ਜੀ ਆਉਂਦੇ ਆ, ਹੋਰ ਸ਼ੰਕਰ ਭਗਵਾਨ ਜੀ ਦੀਆਂ ਮੂਰਤੀਆਂ, ਬਹੁਤ ਤਰ੍ਹਾਂ ਦੀਆਂ ਚੀਜ਼ਾਂ ਮਿਲਦੀਆਂ ਆਪਣੇ ਕੋਲ।
ਜਨਮ ਅਸ਼ਟਮੀ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੋਗੇ?
ਜਨਮ ਅਸ਼ਟਮੀ ਨੂੰ ਦੇਖੋ ਜੀ, ਅਸੀਂ ਤਾਂ ਇਸੇ ਕਹਿੰਦੇ ਆ ਕਿ ਇਸੇ ਤਰ੍ਹਾਂ ਆਪਣੇ ਘਰ ਸਾਰੇ ਤਿਉਹਾਰ ਮਨਾਉਂਦੇ ਰਹਿਣ ਤੇ ਖੁਸ਼ਹਾਲ ਰਹਿੰਦੇ ਰਹਿਣ। ਆਪਣੇ ਬੱਚਿਆਂ ਨੂੰ ਕ੍ਰਿਸ਼ਨ ਬਣਾ ਕੇ ਇੱਥੇ ਮੰਦਰਾਂ 'ਚ ਲੈ ਕੇ ਆਉਣ ਔਰ ਮੰਦਰਾਂ ਦੇ ਵਿੱਚ ਰੌਣਕ ਨੂੰ ਵਧਾਉਣ।
ਮੰਦਰਾਂ ਦੇ ਵਿੱਚ ਰੌਣਕਾਂ ਜਿਹੜੀਆਂ ਹੈਗੀਆਂ ਲਗਾਈਆਂ ਜਾਣ, ਇਹ ਕਹਿਣਾ ਹੈਗਾ ਮੋਨੂ ਜੀ ਦਾ, ਕਿਉਂਕਿ ਲਗਾਤਾਰ ਜੇ ਗੱਲ ਕਰੀਏ ਤਾਂ ਵਰਿੰਦਾਵਨ ਦੇ ਵਿੱਚ ਲੋਕ ਜਾਂਦੇ ਨੇ, ਜਾ ਕੇ ਜਿਹੜਾ ਹੈਗਾ ਖਰੀਦਦਾਰੀ ਕਰਦੇ ਨੇ, ਪਰ ਨਕੋਦਰ ਦੇ ਵਿੱਚ ਸ਼ਿਵ ਪੂਜਾ ਭੰਡਾਰ ਦੇ ਵਿੱਚ ਵੀ ਆ ਕੇ ਤੁਸੀਂ ਜਿਹੜਾ ਹੈਗਾ ਹਰ ਤਰ੍ਹਾਂ ਦੀ ਵਰਦੀ ਵਗੈਰਾ ਲੈ ਸਕਦੇ ਹੋ। ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾ ਦੇਣ ਕਿ ਕਿਸ ਤਰ੍ਹਾਂ ਜਿਹੜਾ ਇਹਨਾਂ ਨੇ ਜਿਹੜੀਆਂ ਸਜਾਈਆਂ ਹੋਈਆਂ ਨੇ, ਠਾਕੁਰ ਜੀ ਦੀਆਂ ਪੋਸ਼ਾਕਾਂ ਵਗੈਰਾ ਮਿਲਦੀਆਂ ਨੇ, ਹਰ ਤਰ੍ਹਾਂ ਦੇ ਮੁਕਟ ਵਗੈਰਾ ਮਿਲਦੇ ਨੇ, ਬਾਂਸਰੀ ਮਿਲਦੀ ਹੈਗੀ ਆ, ਠਾਕੁਰ ਜੀ ਦਾ ਜੋ ਵੀ ਸ਼ਿੰਗਾਰ ਹੁੰਦਾ ਏ। ਚਾਹੇ ਅਸੀਂ ਅਹ, ਝੂਲਿਆਂ ਦੀ ਗੱਲ ਕਰੀਏ, ਝੂਲੇ ਵੀ ਹਰ ਤਰ੍ਹਾਂ ਦੇ ਇਹਨਾਂ ਕੋਲ ਹੈਗੇ ਨੇ, ਹਰ ਤਰ੍ਹਾਂ ਦੀਆਂ ਜਿਹੜੀਆਂ ਵਰਦੀਆਂ ਹੈਗੀਆਂ ਆ, ਠਾਕੁਰ ਜੀ ਦੀਆਂ ਵੀ ਹੈਗੀਆਂ ਆ, ਭਗਵਾਨ ਸ਼ੰਕਰ ਜੀ ਦੀਆਂ ਵੀ ਹੈਗੀਆਂ, ਹਰ ਤਰ੍ਹਾਂ ਦੀਆਂ ਜਿਹੜੀ ਜਿਹੜੀਆਂ ਵਰਦੀਆਂ ਵੀ ਇੱਥੇ ਮਿਲਦੀਆਂ। ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾ ਦੇਣ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਠਾਕੁਰ ਜੀ ਦੀਆਂ ਛੋਟੀਆਂ ਛੋਟੀਆਂ ਜਿਹੜੀਆਂ ਹੈਗੀਆਂ ਤਸਵੀਰਾਂ, ਮੂਰਤੀਆਂ ਜਿਹੜੀਆਂ ਹੈਗੀਆਂ ਇੱਥੇ ਤੁਸੀਂ ਲੈ ਸਕਦੇ ਹੋ। ਇੱਥੇ ਹਰ ਤਰ੍ਹਾਂ ਦਾ ਸਮਾਨ ਜਿਹੜਾ ਹੈਗਾ ਤੁਸੀਂ ਲੈ ਸਕਦੇ ਹੋ, ਕਿਉਂਕਿ ਜਦੋਂ ਵੀ ਕੋਈ ਦਿਨ ਤਿਉਹਾਰ ਹੁੰਦਾ ਏ ਤਾਂ ਲੋਕ ਜਿਹੜੇ ਹੈਗੇ ਆ ਇਹਨਾਂ ਚੀਜ਼ਾਂ ਨੂੰ ਜਿਹੜਾ ਲੈਣ ਵਾਸਤੇ ਜਲੰਧਰ ਜਾਂ ਲੁਧਿਆਣਾ ਦੇ ਵਿੱਚ ਜਾਂਦੇ ਨੇ, ਪਰ ਹੁਣ ਨਕੋਦਰ ਦੇ ਵਿੱਚ ਵੀ ਜੇ ਗੱਲ ਕਰੀਏ ਤਾਂ ਨਕੋਦਰ ਦੇ ਵਿੱਚ ਵੀ ਇੱਕ ਬਹੁਤ ਵਧੀਆ ਦੁਕਾਨ ਤੇ ਤੁਸੀਂ ਆ ਕੇ ਜਿਹੜਾ ਹੈਗਾ ਹਰ ਤਰ੍ਹਾਂ ਦਾ ਸਮਾਨ ਲੈ ਸਕਦੇ ਹੋ। ਕੈਮਰਾ ਪਰਸਨ ਦੇ ਨਾਲ ਪੁਨੀਤ ਅਰੋੜਾ, ਨਕੋਦਰ।